ਸੋ ਸੁਣਦੇ ਆ ਤੇ ਹੁੰਦਾ ਵੀ ਇਦਾਂ ਹੀ ਆ ਪੁੱਤ ਓਏ। ਅਸੀਂ ਵਿਆਹਾਂ 'ਚ ਡੀਜੇ ਲਾਉਂਦੇ ਆ, ਬੋਲੋ ਵੀ ਡੀਜੇ ਲਾਉਂਦੇ ਆ ਤੇ ਮਾੜੇ ਗਾਣੇ ਸੁਣਦੇ ਆ। ਸਾਨੂੰ ਸ਼ਰਮ ਨਹੀਂ ਹੁੰਦੀ, ਕੋਲੇ ਪਿਓ ਖੜਿਆ ਹੁੰਦਾ, ਮਾਂ ਖੜੀ ਹੁੰਦੀ ਆ, ਪਰ ਅਸੀਂ ਆਪਣੀ ਮਸਤੀ ਦੇ ਵਿੱਚ ਮਸਤ ਹੁੰਨੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਇਹ ਗੱਲ ਮੈਂ ਇਕੱਲੇ ਮੁੰਡਿਆਂ ਨੂੰ ਨਹੀਂ ਕਹਿ ਰਿਹਾ, ਇਹ ਮੈਂ ਕੁੜੀਆਂ ਨੂੰ ਵੀ ਕਹਿ ਰਿਹਾ। ਇੰਸਟਾਗ੍ਰਾਮ ਦੀ ਰਿਪੋਰਟ ਆਈ ਹੈ ਪੁੱਤ ਕਿ ਕੁੜੀਆਂ ਪਹਿਲੇ ਨੰਬਰ ਤੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਹਰ ਦੂਜੀ ਪੋਸਟ ਕੁੜੀਆਂ ਦੀ ਆ। ਆਪਾਂ ਕਿੱਧਰ ਨੂੰ ਤੁਰ ਪਏ ਭਾਈ? ਤੁਸੀਂ ਆਪਦੀ ਪਹਿਚਾਣ ਹੀ ਨਹੀਂ ਕਰ ਰਹੇ। ਉਹ ਤੁਸੀਂ ਮਾਈ ਭਾਗੋ ਦੀਆਂ ਵਾਰਸ ਹੋ, ਤੁਸੀਂ ਝਾਂਸੀ ਦੀ ਰਾਣੀ ਦੀਆਂ ਵਾਰਸ ਹੋ ਪੁੱਤ, ਤੁਸੀਂ ਕਲਪਨਾ ਚਾਵਲਾ ਦੀਆਂ ਵਾਰਸ ਹੋ। ਉਹਨਾਂ ਨੇ ਇਤਿਹਾਸ ਬਣਾਇਆ ਸੀ, ਆਪਾਂ ਕਿੱਧਰ ਜਾਈ ਜਾਂਦੇ ਹਾਂ? ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਮੁੰਡੇ ਤੇ ਕੁੜੀਆਂ ਨੂੰ, ਹੱਥ ਬੰਨੇ ਮੁੜ ਆਓ, ਚੰਗੇ ਪਾਸੇ ਆ ਜਾਓ, ਚੰਗੇ ਗਾਣੇ ਸੁਣੋ ਤੇ ਵੱਧ ਤੋਂ ਵੱਧ ਕਿਤਾਬਾਂ ਪੜ੍ਹਿਆ ਕਰੋ। ਆ ਇਹਨਾਂ ਗਲਤ ਗਾਣਿਆਂ ਨੇ ਕੁਛ ਤੇ ਨਾ ਹੀ ਦੇਣਾ ਕੁਛ ਇੰਸਟਾਗ੍ਰਾਮ ਨੇ, ਉਹਨਾਂ ਨੇ ਬੇੜਾ ਬਹਾਉਣਾ ਸੀ ਆਪਣਾ, ਬਹਾ ਚੁੱਕਿਆ ਉਹ। ਹੁਣ ਆਪਾਂ ਫੈਸਲਾ ਕਰਨਾ, ਠੀਕ ਆ ਬਈ? ਸੋ ਵਾਅਦਾ ਕਰਦੇ ਹੋ? ਕੀ ਕਰੋਗੇ? ਚੰਗੇ ਗਾਣੇ ਸੁਣੋਗੇ ਤੇ ਮਾੜੇ? ਤਾੜੀ ਮਾਰੋ ਫਿਰ ਕਿਤੇ। ਆ ਧੁੱਪ ਲੱਗ ਰਹੀ, ਬਸ ਪੰਜ ਮਿੰਟ ਲੈਣੇ ਕੋਈ ਨਹੀਂ। ਸੋ ਬੇਟਾ, ਇੱਕ ਕਲਾਕਾਰ ਸੀ ਭੜਕੀਲਾ। ਇਹ ਇਕੱਲਾ ਭੜਕੀਲਾ ਨਹੀਂ, ਭੜਕੀਲੇ ਗੀਤ ਗਾਉਂਦਾ, ਹੋਰ ਬਹੁਤ ਗਾਉਂਦੇ ਆ, ਤੇ ਉਹਨਾਂ ਵਿੱਚੋਂ ਇੱਕ ਕਲਾਕਾਰ ਨੂੰ ਮੈਂ ਜਾਣਦਾ, ਉਹਦੇ ਗਾਣਿਆਂ ਨੇ ਸਾਡੇ ਪਿੰਡ ਇੱਕ ਘਰ ਨੂੰ ਖਤਮ ਕਰਤਾ। ਮੇਰੇ ਇੱਕ ਦੋਸਤ ਆ ਤੇ ਉਹਦਾ ਨਾਂ ਹੈ ਹੈਪੀ। ਕੀ ਨਾਂ? ਹੈਪੀ। ਮੈਂ ਤੇ ਹੈਪੀ ਦੋਵੇਂ ਇਕੱਠੇ ਪੜ੍ਹੇ ਆ। ਸਾਡੇ ਪਿੰਡ ਬਾਰ੍ਹਵੀਂ ਦਾ ਸਕੂਲ ਆ, ਜਿਵੇਂ ਆਹ ਬਾਰ੍ਹਵੀਂ ਵਾਲਾ, ਸਾਡੇ ਪਿੰਡ ਵੀ ਬਾਰ੍ਹਵੀਂ ਆ। ਅਸੀਂ ਪਲੱਸ ਟੂ ਇਕੱਠੇ ਨਹੀਂ ਕੀਤੀ ਆ ਤੇ ਬਾਰ੍ਹਵੀਂ ਪਾਸ ਕਰਦਿਆਂ ਸਾਰ ਸਾਡੇ ਫਰੀਦਕੋਟ ਆ ਜੀ ਬਲਜਿੰਦਰਾ ਕਾਲਜ, ਉੱਥੇ ਪੜ੍ਹਨ ਲੱਗ ਗਏ। ਤੇ ਕਾਲਜ ਜਾਂਦਿਆਂ ਸਾਰ ਸਾਡੇ ਵਾਲੇ ਹੈਪੀ ਦਾ ਖੋਪੜ ਬੰਦ ਹੋ ਗਿਆ, ਦਿਮਾਗ ਕੰਮ ਕਰਨ ਨੂੰ ਹਟ ਗਿਆ। ਉਹ ਇੱਕ ਗਾਇਕ ਦੇ ਮਗਰ ਪੈ ਗਿਆ, ਉਹਦੇ ਗਾਣੇ ਸੁਣਨ ਲੱਗ ਗਿਆ। ਸੁਣਦਾ ਮੈਂ ਵੀ ਸੀ ਪੁੱਤ ਓਏ, ਮੈਂ ਅੱਜ ਵੀ ਸੁਣਦਾ, ਪਰ ਮੈਨੂੰ ਮੇਰੇ ਪਿਓ ਦੀ ਜੇਬ ਦਾ ਪਤਾ। ਮੈਨੂੰ ਪਤਾ ਕਿ ਮੇਰੇ ਡੈਡੀ ਦੀ ਪੰਜ ਸੌ ਰੁਪਏ ਦਿਹਾੜੀ ਆ ਤੇ ਸਾਡੇ ਘਰੇ ਰੋਜ਼ਾਨਾ ਛੇ ਸੌ ਰੁਪਏ ਖਰਚ ਹੁੰਦਾ। ਪਤਾ ਨਹੀਂ ਮੇਰਾ ਪਿਓ ਸੌ ਰੁਪਇਆ ਕਿੱਥੋਂ ਲਿਆਉਂਦਾ ਹੋਣਾ। ਤੇ ਪਤਾ ਹੈਪੀ ਨੂੰ ਵੀ ਆ, ਉਹਦਾ ਪਿਓ ਕਿਹੜਾ ਜੱਜ ਲੱਗਿਆ, ਪਰ ਉਹ ਕਹਿੰਦਾ ਮੈਂ ਤਾਂ ਇੰਜੋਏ ਕਰਨਾ ਥੋੜਾ, ਜਿੱਥੋਂ ਮਰਜ਼ੀ ਪੈਸੇ ਲਿਆਵੇ, ਜੋ ਮਰਜ਼ੀ ਕਰੇ, ਹਮ ਤੋ ਐਸੇ ਹੀ ਕਰੇਂਗੇ ਬਾਈ। ਮੈਂ ਉਹਨੂੰ ਬਹੁਤ ਸਮਝਾਇਆ, ਮੈਂ ਕਿਹਾ ਇੰਜੋਏ ਨਹੀਂ ਕਰ ਰਿਹਾ, ਇਹ ਧੱਕਾ ਕਰ ਰਿਹਾ ਮਾਂ ਪਿਓ ਨਾਲ, ਤੈਨੂੰ ਇਹ ਗੱਲ ਭਰਨੀ ਪੈਣੀ ਆ। ਮੈਨੂੰ ਕਹਿੰਦਾ ਮੈਨੂੰ ਨਾ ਬੁਲਾਇਆ ਕਰ, ਤੇ ਮੈਂ ਕਿਹਾ ਨਾ ਬੁਲਾ, ਮੇਰਾ ਗੱਡਾ ਖੜਿਆ, ਅਸੀਂ ਬੋਲਣੋਂ ਹਟ ਗਏ। ਪੁੱਤ ਮੈਨੂੰ ਤਾਂ ਬੁਲਾਉਣੋਂ ਹਟ ਗਿਆ, ਪਰ ਗਲਤ ਗਾਣੇ ਸੁਣਨੋਂ, ਦੇਖਣੋਂ, ਉਹਨਾਂ ਗਾਣਿਆਂ ਤੇ ਐਕਟ ਕਰਨੋਂ ਨਹੀਂ ਹਟਿਆ। ਤੇ ਆਖਰਕਾਰ ਉਹੀ ਗੱਲ ਹੋਈ ਜਿਹਦਾ ਡਰ ਸੀ। ਇੱਕ ਦਿਨ ਸ਼ਹਿਰ ਬੈਠੇ ਸੀ ਵੱਡੇ ਹੋਟਲ ਤੇ, ਤੇ ਸਾਹਮਣੇ ਉਸ ਕਲਾਕਾਰ ਦਾ ਗਾਣਾ ਚੱਲ ਰਿਹਾ ਸੀ, ਤੇ ਗਾਣੇ ਵਿੱਚ ਕਲਾਕਾਰ ਨੇ ਜਦੋਂ ਸਿਗਰਟ ਪੀਤੀ ਨਾ, ਕਲਾਕਾਰ ਗਾਣਿਆਂ ਵਿੱਚ ਨਕਲੀ ਸਿਗਰਟਾਂ ਪੀਂਦੇ ਹੁੰਦੇ ਆ, ਕਲਾਕਾਰ ਗਾਣਿਆਂ ਵਿੱਚ ਨਕਲੀ ਕੋਠੀਆਂ ਕਾਰਾਂ ਵਿਖਾਉਂਦੇ ਹੁੰਦੇ ਆ, ਪਰ ਅਸੀਂ ਪਿੰਡਾਂ ਵਾਲੇ ਭੋਲੇ ਅਸਲ ਮੰਨ ਬੈਂਦੇ ਆ। ਉਹ ਨਕਲੀ ਪੀ ਰਿਹਾ ਸੀ, ਸਾਡੇ ਨਾਲ ਗਿਆ ਭੱਜ ਕੇ ਦੁਕਾਨ ਤੇ ਡੱਬੀ ਅਸਲੀ ਫੜ ਲਿਆ, ਸਿਗਰਟਾਂ ਪੀਣ ਲੱਗ ਗਿਆ, ਦਾਰੂ ਪੀਣ ਲੱਗ ਗਿਆ, ਯਾਤੇ ਲਾਉਣ ਲੱਗ ਗਿਆ। ਪਰ ਬੜੇ ਦੁੱਖ ਦੀ ਗੱਲ ਆ, ਕਿ ਸਾਡੇ ਜਿਹੜਾ ਸਿਗਰਟਾਂ ਤੇ, ਜਰਦੇ ਤੇ, ਦਾਰੂ ਤੇ ਨਹੀਂ ਖੜਿਆ। ਉਹਨੇ ਨਾਲ ਦੇ ਰਲ ਕੇ ਸੌ ਰੁਪਏ ਇਕੱਠਾ ਕੀਤਾ ਤੇ ਉਹ ਨਸ਼ਾ ਲਿਆਂਦਾ ਜਿਹਨੂੰ ਅਸੀਂ ਅੱਜ ਕੱਲ੍ਹ ਸਾਰੇ ਕੀ ਕਹਿੰਦੇ ਬੇਟਾ?
ਚਿੱਟਾ ਕਹਿੰਦੇ ਆ।
ਚਿੱਟਾ। ਤੇ ਪੁੱਤ, ਚਿੱਟਾ ਇਹੋ ਜਿਹਾ ਨਸ਼ਾ ਜਿਹੜਾ ਬੰਦਾ ਇੱਕ ਵਾਰੀ ਕਰ ਲੈਂਦਾ ਨਾ, ਉਹ ਛੱਡਦਾ ਨਹੀਂ, ਉਹ ਮਰ ਜਾਂਦਾ। ਮੌਤ ਦਾ ਦੂਜਾ ਨਾਂ ਹੈ ਚਿੱਟਾ। ਮੇਰਾ ਦੋਸਤ ਚਿੱਟਾ ਲੈਣ ਲੱਗ ਗਿਆ। ਗੱਲ ਘਰੇ ਪਹੁੰਚ ਗਈ, ਮਾਂ ਨੂੰ ਪਤਾ ਲੱਗ ਗਿਆ। ਮਾਂ ਨੇ ਮਿੰਨਤਾਂ ਕੀਤੀਆਂ, ਕਹਿੰਦੀ, ਪੁੱਤ, ਹੱਥ ਬੰਨੇ ਤੇਰੇ ਮੂਹਰੇ, ਮੈਂ ਹੱਥ ਜੋੜਦੀ ਆ, ਆ ਚਿੱਟਾ ਛੱਡ ਦੇ, ਤੇਰਾ ਮੈਂ ਵਿਆਹ ਕਰਨਾ ਚਾਹੁੰਦੀ ਆ। ਮਾਂ ਨੂੰ ਕਹਿੰਦਾ, ਬੁੜੀਏ, ਬਾਹਲੀਆਂ ਮੱਤਾਂ ਨਾ ਦੇ, ਮੈਂ ਤੇਰਾ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਜਿਹਨੇ ਇਹ ਦੁਨੀਆ ਵਿਖਾਈ ਸੀ। ਸਾਡੀ ਮਾਂ ਸਾਨੂੰ ਦੁਨੀਆ ਤੋਂ, ਸੰਸਾਰ ਨਾਲੋਂ ਨੌ ਮਹੀਨੇ ਵੱਧ ਜਾਣਦੀ ਹੁੰਦੀ ਹੈ, ਪਤਾ ਜਾਂਦੀ ਹੁੰਦੀ ਨਾ। ਇਸ ਲਈ ਮਾਂ ਰੱਬ ਦਾ ਮੰਨਦੇ ਹੋ? ਤੇ ਬਾਬਾ ਗੁਰਦਾਸ ਮਾਨ ਵੀ ਕਹਿੰਦਾ, ਕਹਿੰਦਾ ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ, ਮਾਪਿਆਂ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਪਰ ਹੈਪੀ ਨਹੀਂ ਇਹ ਗੱਲ ਸਮਝਦਾ ਸੀ, ਉਹ ਤਾਂ ਮਾਂ ਨੂੰ ਪੁੱਠਾ ਸਿੱਧਾ ਬੋਲਦਾ ਸੀ। ਉਹਨੂੰ ਬਹੁਤ ਵਾਰ ਰੋਕਿਆ, ਨਾ ਰੁਕਿਆ। ਇੱਕ ਦਿਨ ਜ਼ਿਆਦਾ ਨਸ਼ਾ ਕਰਕੇ ਆ ਗਿਆ ਤੇ ਮੰਮੀ ਨੇ ਫੇਰ ਪੁੱਛ ਲਿਆ ਤੇ ਬੇਸ਼ਰਮ ਨੇ ਸੱਚੀ ਮਾਂ ਨੂੰ ਧੱਕਾ ਮਾਰਿਆ ਕੰਧ ਨਾਲ। ਮੰਮੀ ਦਾ ਸਿਰ ਵੱਜਿਆ ਕੰਧ ਨਾਲ, ਮੌਕੇ ਤੇ ਥਾਂ ਤੇ ਮਾਂ ਪੂਰੀ ਹੋ ਗਈ, ਮਾਂ ਮਰ ਗਈ। ਉਹਨੇ ਮਾਂ ਨਹੀਂ ਚੱਕੀ ਵੀ ਮਾਂ ਮਰੀ ਪਈ ਆ। ਉਹਨੇ ਸਾਈਕਲ ਚੱਕਾ ਤਾਂ ਉਹਦਾ ਤੇ ਭੜਕਾਤਾ ਸਾਈਕਲ ਹੀ, ਸਾਈਕਲ ਵੇਚਤਾ। ਘਰੇ ਮਾਂ ਦਾ ਸੱਥਰ ਵਿਛਿਆ ਪਿਆ, ਪਰ ਉਹਨੂੰ ਕੋਈ ਸੁੱਤ ਨਹੀਂ, ਉਹਨੂੰ ਕੋਈ ਪਤਾ ਨਹੀਂ ਲੱਗ ਰਿਹਾ। ਮਾਂ ਦਾ ਭੋਗ ਤੱਕ ਪੈ ਗਿਆ, ਹੈਪੀ ਨੂੰ ਕੋਈ ਪਤਾ ਨਹੀਂ ਲੱਗਿਆ। ਕਿਉਂਕਿ ਪੁੱਤ, ਜਿਹੜਾ ਬੰਦਾ ਨਸ਼ਾ ਲੈਂਦਾ ਨਾ ਚਿੱਟੇ ਦਾ, ਉਹਦੀ ਕੋਈ ਮਾਂ ਨਹੀਂ ਹੁੰਦੀ, ਉਹਦਾ ਕੋਈ ਪਿਓ ਨਹੀਂ ਹੁੰਦਾ। ਨਸ਼ਾ ਜ਼ਿਆਦਾ ਕਰਨ ਲੱਗ ਗਿਆ। ਬਾਪੂ ਨੇ ਸੱਦੇ ਚਾਰ ਰਿਸ਼ਤੇਦਾਰ ਤੇ ਘਰੋਂ ਬਾਹਰ ਕੱਢਤਾ। ਜਦੋਂ ਘਰੋਂ ਬਾਹਰ ਕੱਢਤਾ ਨਾ, ਜਾਂ ਵੇਖੋ ਉਹਦੇ ਹਾਲਾਤ ਕਿਵੇਂ ਉਹ ਸ਼ਹਿਰ ਦੇ ਵਿੱਚ ਲੋਕਾਂ ਤੋਂ ਦਸ ਦਸ ਰੁਪਈਏ ਮੰਗਦਾ ਫਿਰਦਾ ਕਿ ਉਹਨੂੰ ਕੋਈ ਦਸ ਦਸ ਰੁਪਈਏ ਦੇ ਦੇ ਤੇ ਉਹ ਨਸ਼ਾ ਖਰੀਦ ਲੈ। ਤੇ ਉੱਥੇ ਉਹਦੀ ਮੁਲਾਕਾਤ ਉਸ ਵਿਅਕਤੀ ਨਾਲ ਹੋ ਗਈ ਜਿਹਦੀਆਂ ਗੱਲਾਂ ਤੇ ਉਹ ਨਸ਼ੇ ਤੇ ਲੱਗਿਆ ਸੀ। ਪਰ ਛੋਟੀ ਜਿਹੀ ਗੱਲ ਆ, ਦੇਖ ਕੇ ਜਾਇਓ। ਬਾਈ, ਬਾਈ, ਭੈਣੇ ਦਸ ਰੁਪਏ ਦੇ ਦੋ। ਬਾਈ ਜੀ, ਬਾਈ ਇਹ ਦਸ ਰੁਪਏ ਦੇ ਯਾਰ। ਹੈਲੋ ਭੈਣ ਬਣ ਕੇ ਦਸ ਰੁਪਏ ਦੇ ਦੋ। ਬਾਈ ਇਹ ਦਸ ਰੁਪਏ ਦੇ ਯਾਰ। ਭੈਣੇ ਦਸ ਰੁਪਏ ਦੇ ਦੋ। ਬਾਈ ਦੇ ਦੋ ਯਾਰ, ਬਾਈ ਦੇ ਦੋ ਪੈਸੇ ਯਾਰ, ਬਾਈ ਦੇ ਦੋ ਯਾਰ, ਦੇ ਦੋ ਭੈਣੇ ਪੈਸੇ। ਕੋਈ ਨਹੀਂ, ਨਾ ਦਿਓ, ਕੋਈ ਨਹੀਂ। ਤੁਹਾਨੂੰ ਪਤਾ ਮੈਂ ਵੀ ਛੋਟਾ ਜਿਹਾ ਸੀਗਾ, ਪਰ ਮੈਂ ਨਾ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕੀਤੀ ਆ। ਮੈਂ ਇੱਕ ਬੰਦੇ ਦੀਆਂ ਗੱਲਾਂ ਜਾ ਕੇ ਨਾ ਨਸ਼ਾ ਕਰਨ ਲੱਗ ਗਿਆ। ਪਹਿਲਾਂ ਤਾਂ ਮੈਨੂੰ ਖਵਾਈ ਗਿਆ, ਖਾਲਾ ਖਾਲਾ ਕਹਿੰਦਾ ਘਰ ਦੀ ਗੱਲ ਆ। ਮੈਂ ਪਾਟਾ ਖਾਈ ਗਿਆ, ਮੈਂ ਘਰ ਦੀ ਗੱਲ ਆ। ਤੇ ਹੁਣ ਨਾ ਮੈਨੂੰ ਨਸ਼ੇ ਦੀ ਆਦਤ ਪੈ ਗਈ। ਹੁਣ ਜੇ ਮੈਂ ਨਹੀਂ ਲੈਂਦਾ ਨਾ ਨਸ਼ਾ, ਮੇਰਾ ਸਰੀਰ ਟੁੱਟਦਾ ਬਾਈ, ਮੇਰੀ ਜਾਨ ਨਿਕਲਦੀ ਆ। ਬਾਈ ਦੇ ਦੋ ਪੈਸੇ ਯਾਰਾ, ਦੇ ਦੋ ਪੈਸੇ, ਦੇ ਦੋ ਪੈਸੇ ਯਾਰਾ। ਕੋਈ ਨਹੀਂ, ਨਾ ਦਿਓ, ਹੱਸਦੇ ਹੋ ਨਾ, ਕੋਈ ਨਹੀਂ। ਉਹ ਜਿਹੜੇ ਬੰਦੇ ਨੂੰ ਨਸ਼ੇ ਤੇ ਲਾਇਆ ਸੀ ਨਾ, ਭੈੜੇ ਜਿਹੇ ਮੂੰਹ ਵਾਲਾ, ਉਹ ਇੱਥੇ ਕਿਤੇ ਆਉਂਦਾ ਹੋਣਾ, ਕੋਈ ਨਹੀਂ, ਆ ਜਾਂਦੇ, ਕਰਦੇ ਆ ਗੱਲ।
ਆ ਗਿਆ ਮੈਂ ਬਾਈ, ਠੀਕ ਨਹੀਂ ਯਾਰ ਬਾਈ, ਮਾੜਾ ਸਮਾਨ ਨਹੀਂ ਯਾਰ, ਮੇਰਾ ਸੀਟ ਟੁੱਟੀ ਜਾਂਦਾ ਏ।
ਉਹ ਕਿਵੇਂ ਹੈਪੀ? ਉਹ ਠੀਕ ਤਾਂ ਕਰ ਦਿੰਨੇ ਆ।
ਲੈ ਕਰ ਦੇ ਫਿਰ ਲਿਆ
ਤੇ ਪੈਸੇ?
ਨਾ ਪੈਸੇ ਮੈਨੂੰ ਫੜਾ ਗਿਆ ਸੀ।
ਤੇ ਤੂੰ ਮੈਨੂੰ ਨਸ਼ਾ ਫੜਾ ਕੇ ਗਿਆ ਸੀ?
ਓਏ ਤੂੰ ਤਾਂ ਵੇਚਦਾ ਹੀ ਆ ਆ ਸਾਡੇ ਪਿੰਡ ਨੂੰ ਪਤਾ।
ਉਹ ਵੇਚਦਾ, ਪਰ ਮੈਂ ਰਿਸਕ ਲੈ ਕੇ ਵੇਚਦਾ ਭਾਈ।
ਉਹ ਰਿਸਕ ਲੈ ਲਾ, ਮਾੜਾ ਜਿਹਾ ਮੈਨੂੰ ਸਮਾਨ ਦੇ ਦੇ, ਮੇਰਾ ਸਰੀਰ ਟੁੱਟੀ ਜਾਂਦਾ ਏ। ਹਾਏ ਹਾਏ ਹਾਏ।
ਉਹ ਗੱਲ ਸੁਣ, ਇੰਨੀਆਂ ਮਿਹਨਤਾਂ ਜਿਹੀਆਂ ਕੱਢੀ ਜਾਣਾ, ਮੈਂ ਤੈਨੂੰ ਫਰੀ ਨਸ਼ਾ ਦਿੰਦਾ, ਮੈਂ ਤੇਰਾ ਪਿਓ ਲੱਗਦਾ?
ਤੇ ਮੈਂ ਕਹਿ ਦਿੰਦਾ ਪਾਪਾ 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 ਲੈ।
ਹੈਂ? ਉਹ ਇੱਕ ਕੰਮ ਕਰ, ਸਕੀਮ ਹੈ ਮੇਰੇ ਕੋਲੇ।
ਕਿਵੇਂ? ਦੱਸ।
ਤੂੰ ਇੱਥੇ ਸ਼ਹਿਰ 'ਚ ਫਿਰਦਾ ਤੇ ਕੱਢ ਲੈ ਕਿਸੇ ਦਾ ਪਰਸ ਪੁਰਸ।
ਹਾਂ, ਕੱਢ ਲਾ ਪਰਸ। ਇਹ ਕੋਟ ਦੇ ਪਤਾ ਕਿੰਨੇ ਅਗਲੇ ਤੂੰ ਹੀ ਸਾਨੂੰ ਨਾ ਮਾਰ ਮਾਰ ਕੇ ਮਰੀ ਜਾਂਦਾ ਵੇ।
ਉਹ ਚੱਲ ਇੱਥੇ ਨੀ ਨਾ ਗੱਲ ਬਣਦੀ, ਤੇ ਹੋਰੂ ਕਰ, ਘਰੇ ਜਾਵੜਾ, ਉੱਥੋਂ ਤਾਂ ਕੁਛ ਨਾ ਕੁਛ ਮਿਲ ਹੀ ਜਾਣਾ।
ਹੂੰ ਤੇ ਸਮਾਨ ਦੇ ਮਾੜਾ ਜਿਹਾ। ਕਿਵੇਂ? ਅੱਛਾ, ਮਤਲਬ ਘਰੋਂ ਕੁਛ ਚੱਕ ਲਿਆਵਾਂ, ਬੱਠਲ ਲਿਆਵਾਂ ਭੰਡ ਦਾ।
ਹਾਂ, ਚੱਕ ਲਿਆ। ਉਹ ਲੈ ਆ।
ਇੱਥੇ ਖੜੀ, ਮੈਂ ਹੁਣੀ ਗਿਆ, ਪੈੜੀ ਮੁੱਠੀ ਭੱਜੀ ਨਾ ਮੈਂ ਆਉਣਾ।
ਉਹ ਘਰੇ ਗਿਆ ਨਾ, ਕੁਝ ਨਾ ਕੁਝ ਤਾਂ ਲੈ ਕੇ ਹੀ ਆਏਗਾ। ਤੇ ਨਾਲੇ ਮੇਰੀ ਤਾਂ ਸਹੁੰ ਖਾਧੀ ਹੈ ਕਿ ਪੂਰੇ ਪੰਜਾਬ ਦੇ ਘਰ ਘਰ ਵਿੱਚ ਨਸ਼ਾ ਵਾੜ ਦੂੰ, ਘਰ ਘਰ ਵਿੱਚ। ਉਹਦਾ ਨਾਂ ਹੀ ਚਿੱਟਾ ਹੈ, ਪਰ ਜਿਹੜੇ ਘਰੇ ਵੜ ਜਾਂਦਾ ਨਾ, ਕਾਲ ਪਾ ਦਿੰਦਾ ਕਾਲ।
ਓ ਬਾਪੂ ਓਏ, ਓ ਬੁੜਿਆ ਕਿੱਧਰ ਮਰ ਗਿਆ? ਓ ਬੁੜਿਆ, ਹੈਲੋ।
ਉਹ ਕੀ ਗੱਲ ਆ, ਪਿੰਡ ਚੱਕਣਾ ਲਿਆ?
ਕਿਵੇਂ ਬਾਪਾ? ਐ ਅੱਜ ਤਾਂ ਚੜਾਈ ਹੈ ਮੇਰੇ ਪਾਪੇ ਦੀ।
ਉਹ ਮੈਂ ਤਾਂ ਠੀਕ ਐ।
ਐ ਪੈਂਟ ਪਾਈ ਅੱਜ ਤਾਂ ਨਵੀਂ। ਐ ਇੱਥੇ ਰੱਖ ਨਹੀਂ ਰਿਸਾ ਮੇਰੇ ਪਾਪੇ ਨਾਲ ਚੱਲ ਮਾਰ ਲੈ ਗਿਆ ਮੇਰੇ ਪਾਪੇ ਨੂੰ। ਕਿਵੇਂ ਪਾਪਾ, ਠੀਕ ਹੈ?
ਲੱਛਣੇ ਨਾ ਕਰ, ਗੱਲ ਕਰ ਕੰਮ ਦੀ।
ਹਾਂ,
ਕੀ ਗੱਲ,
ਕੰਮ ਦੀ ਗੱਲ ਕੀ ਕਰਨੀ ਆ? ਉਹ ਪੰਜ ਸੌ ਰੁਪਏ ਨਹੀਂ ਯਾਰ, ਮੈਂ ਮਾਮੇ ਕੇ ਪੈਣ ਜਾਣਾ, ਮਾਮੇ ਦੀ ਲੱਤ ਟੁੱਟ ਗਈ ਸੱਜੀ, ਪਤਾ ਲੈ ਜਾਣਾ ਮਾਮੇ ਦਾ।
ਕੀ ਕਰਨਾ ਪੰਜ? ਮਾਮੇ ਕੇ ਪਿੰਡ ਜਹਾਜ਼ ਤੇ ਜਾਈਂਦਾ ਨਾ।
ਵਾਹ, ਕਿੱਥੋਂ ਲੱਗੇ ਬਾਬਾ? ਦੋ ਕੱਪ ਮਾਰੀ ਜਾਂਦਾ ਯਾਰ, ਬਸ ਤੇ ਜਾਣਾ ਕਹਿੰਦੇ
ਆ ਮੰਡੀਰੀ ਨਾ ਬਹਿ ਕੇ ਨਸ਼ਾ ਕਰੇਗਾ, ਤੇਰੇ ਭਾਅ ਦਾ ਜਹਾਜ਼ ਹੀ ਹੈ।
ਨਸ਼ਾ ਕਰੂੰਗਾ ਫਿਰ ਕਰ ਦੇਗਾ। ਤੈਨੂੰ ਅਕਲ ਨਹੀਂ ਆਉਣੀ ਉਹ ਬੁੜਿਆ, ਤੈਨੂੰ ਨਹੀਂ ਅਕਲ ਆਉਣੀ। ਉਹ ਯਾਰ ਸਿਆਣੇ ਬਣੇ ਲੋਕ ਬੈਠੇ ਨੇ, ਉਹਨੂੰ ਪੁੱਛ ਲਾ, ਕਹਿੰਦੇ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹਦਾ ਬੁੱਢਾ ਹੀ ਨਹੀਂ ਹੁੰਦਾ। ਆਪਾਂ ਤਾਂ ਆਪ ਨੀ ਬੁੱਢੇ ਹੁੰਦੇ। ਯਾ ਹਾਂ,
ਭਾਵੇਂ ਨਸ਼ਾ ਕਰਦਾ ਹਨਾ, ਤੇ ਗੱਲਾਂ ਵਿਚਾਰਾ ਸਿਆਣੀਆਂ ਕਰਦਾ।
ਤੇ ਹੋਰ
ਜਿਹੜਾ ਬੰਦਾ ਨਸ਼ਾ ਕਰਦਾ ਨਾ, ਬੁੱਢਾ ਨਹੀਂ ਹੁੰਦਾ, ਉਹਦਾ ਜਵਾਨੀ 'ਚ ਹੀ ਭੋਗ ਪੈ ਜਾਂਦਾ।
ਆਪਾਂ ਵੀ ਨਹੀਂ ਹੁੰਦੇ ਬਾਈ ਜੀ। ਭੈੜੇ ਮੂੰਹ ਵਾਲਾ, ਤੇਰਾ ਮੈਂ ਭੋਗ ਪਾ ਕੇ ਜਾਊ, ਕੋਈ ਨਹੀਂ। ਤੂੰ ਪੰਜ ਰੁਪਏ ਦੇ ਯਾਰ।
ਉਹ ਹੈ ਨਹੀਂ ਪੰਜ ਸੌ ਛੱਡਿਆ ਕੁਛ ਘਰੇ?
ਹੈ ਨੀ? ਚੱਲ ਐਂ ਕਰ, ਆਹ ਕੜਾ ਦੇ ਦੇ।
ਪਰੇ ਚੱਲ, ਇਹ ਤਾਂ ਮੇਰੇ ਸਹੁਰੇ ਨੇ ਪਾਇਆ ਸੀ।
ਕਿਉਂ? ਓਏ ਛੱਡ ਦੇ ਖੜਾ ਸੋਹਰੇ ਨਾ ਮੰਨ ਜਾ, ਤੂੰ ਪੰਜ ਹੱਥ ਖੜਾ ਕਰਾ ਦੇ।
ਉਹ ਹੈ ਨਹੀਂ ਕੜਾ ਭਰਾਵਾ, ਜਾ ਤੂੰ ਜਾਵੜਾ, ਕਿਉਂ ਮੇਰਾ ਲਹੂ ਪੀਤਾ, ਜਾਵੜਾ ਘਰੋਂ ਜਾਵੜਾ।
ਨਹੀਂ ਹੁਣ ਗੱਗੂ ਗੱਲ ਬਣਦਾ
ਉਹ ਗੱਗੂ ਗੱਲ ਤੇ ਤੂੰ ਮੈਨੂੰ ਬਣਾਤਾ ਭਰਾਵਾ।
ਨਹੀਂ, ਬਣ ਜਾ ਤੂੰ, ਬਣ ਜਾ, ਮੈਂ ਸਿਕੰਦਰਾ ਜ਼ਰੂਰ ਹੈ ਮੰਨ। ਲਿਆ ਲਿਆ ਕੜਾ ਦੇ, ਮਾਰ ਵੀ ਨਾ ਕੜਾ ਦੇ ਦੇ, ਤੂੰ ਮਾਰੀ ਜਾਂਦਾ ਐਵੇਂ। ਚੱਲ ਬਾ ਪੰਜ ਮਿੰਟ ਰੁਕ ਜਾਓ, ਉਹਦੇ ਕੋਲ ਚੱਲਦੇ, ਭੈੜੇ ਮੂੰਹ ਖੜ ਜਾਓ।
ਓਏ ਆ ਵੀ ਦਿਨ ਦੇਖਣੇ ਸੀ। ਰੱਬ ਐ ਜੇ ਪੁੱਤਾਂ ਨਾਲੋਂ ਤਾਂ ਧੀ ਦੇ ਦੇ ਚੰਗੀ ਆ।
ਹੈਲੋ, ਕਿੱਧਰ ਗਿਆ? ਹੈਲੋ ਬਾਈ ਜੀ, ਭੈਣਾ ਮੂੰਹ ਇੱਧਰ ਭੈਣਾ
ਉਹ ਲਿਆ ਕੋਹ?
ਮੇਰਾ ਭਾਪਾ ਦਿੰਦਾ ਨਹੀਂ ਮੈਨੂੰ।
ਓਏ ਅਸਲੀ ਐ
ਨਾ ਮਿੱਟੀ ਦਾ ਅਗੇ ਅਸਲੀ ਹੈ, ਓਏ ਅਸਲੀ ਹੈ ਭਰਾਵਾ। ਸਮਾਨ ਦੇ ਯਾਰ, ਸਮਾਨ ਦੇ ਮੈਨੂੰ, ਸਮਾਨ ਦੇ, ਸਮਾਨ ਦੇ, ਸਮਾਨ ਦੇ। ਓ ਯਾਰ ਸਮਾਨ ਦਾ ਚੱਜ ਨਾ ਦੇ ਦੇ।
ਉਹ ਜਿੱਡਾ ਕੁ ਤੇਰਾ ਕੜਾ ਸੀ ਨਾ, ਉਹਨਾਂ ਤੈਨੂੰ ਸਮਾਨ ਦੇਤਾ। ਪਿੰਡ 'ਚ ਸਾਰੇ ਪੁਲਿਸ ਫਿਰਦੀ ਐ, ਹੁਣ ਨਾ ਡੰਡੀ ਪੈ।
ਕੋਈ ਨਹੀਂ ਕੋਈ ਨਹੀਂ, ਮੈਨੂੰ ਇਹ ਖਾ ਲੈਣ ਦੇ, ਤੇ ਜਦੋਂ ਇਹ ਮੁੱਕ ਗਿਆ ਨਾ ਹੋਰ ਲੈ ਕੇ ਜਾਊਂਗਾ ਬਾਈ।
ਫੇਰ ਕੀ ਕਰੇਗਾ? ਓਏ ਅੱਜ ਤੱਕ ਲਾ ਕੜਾ ਹੀ ਲੈ ਕੇ ਆਇਆ ਨਾ, ਤੇ ਕੱਲ ਨੂੰ ਜਿਹੜੀ ਉਹ ਦੋ ਕਨਾਲਾਂ ਜ਼ਮੀਨ ਆ ਨਾ, ਉਹ ਵੀ ਮੇਰੇ ਕੋਲੇ ਹੀ ਆਉਣੀ ਐ। ਕਿਉਂ ਤੂੰ ਨਸ਼ਾ ਖਾਣੋਂ ਨਹੀਂ ਹਟਣਾ ਤੇ ਮੈਂ ਵੇਚਣੋਂ। ਜਦੋਂ ਸਾਡਾ ਨਹੀਂ ਨਾ ਕੋਈ, ਫਿਰ ਅਸੀਂ ਵੀ ਨਹੀਂ ਕਿਸੇ ਦੇ।
ਪਾਪਾ ਓਏ, ਓ ਬੁੜਿਆ, ਉਹ ਕਿੱਥੇ ਮਰ ਗਿਆ ਪਾਪਾ ਓਏ? ਹਾਏ ਹਾਏ, ਮੇਰਾ ਸਿਰ ਪਾਟੀ ਜਾਂਦਾ ਏ।
ਉਹ ਬਾਲਾ ਤਾਂ ਨਹੀਂ ਖਾ ਲਿਆ? ਇਹ ਸਿਰ ਇੱਥੇ ਨਹੀਂ ਇੱਥੇ ਹੁੰਦਾ।
ਦੇਂਦੇ ਨਹੀਂ, ਦੇਂਦਾ ਨਹੀਂ।
ਪਤਾ ਨਹੀਂ ਉਹਨੇ ਮੈਨੂੰ ਕੀ ਖਵਾਤਾ ਪਾਪਾ।
ਚੱਲ ਤੈਨੂੰ ਡਾਕਟਰ ਦੇ ਲੈ ਕੇ ਚੱਲਾਂ।
ਮੈਨੂੰ ਡਾਕਟਰ ਲੈ ਕੇ ਚੱਲ ਬਰਨਾਲੇ। ਚੱਲ ਚੱਲ, ਹਾਏ ਧਰਤੀ ਹੈ ਨਹੀਂ, ਮੈਂ ਨਹੀਂ ਜਾਂਦਾ।
ਉਹ ਧਰਤੀ ਤਾਂ ਹੈਗੀ ਐ, ਓਏ ਤੂੰ ਹੈ ਨਹੀਂ। ਓਏ ਦੇਖੋ ਨਸ਼ੇ ਖਾਣ ਵਾਲੇ ਦੇ ਹਾਲਾਤ। ਇਹ ਆਪਣਾ ਆਪ ਤਾਂ ਬਰਬਾਦ ਕਰਨਾ ਹੀ ਸੀ, ਇਹਨੇ ਮੈਨੂੰ ਇਹ ਬਰਬਾਦ ਕਰਤਾ। ਓਏ ਘਰ ਦਾ ਕੱਲਾ ਕੱਲਾ ਸਮਾਨ ਵੇਚਤਾ। ਤੁਹਾਨੂੰ ਪਤਾ, ਜਿਨ੍ਹਾਂ ਦੇ ਧੀ ਪੁੱਤ ਨਸ਼ੇ ਕਰਨ ਲੱਗ ਜਾਂਦੇ ਨਾ, ਉਹਨਾਂ ਦੇ ਮਾਪੇ ਜਿਉਂਦੇ ਜੀ ਲਾਸ਼ਾਂ ਬਣ ਜਾਂਦੇ ਆ, ਲਾਸ਼ਾਂ।
ਬਾਪੂ ਜੋ ਹੋਣਾ ਸੀ ਹੋ ਗਿਆ, ਡੁੱਲੇ ਮੇਰੇ ਦਾ ਕੁਝ ਨਹੀਂ ਵਿਗੜਿਆ, ਇਕੱਠੇ ਕਰ ਲਾ ਤੇ ਮੈਨੂੰ ਨਾ ਸੈਂਟਰ ਲੈ ਕੇ ਚੱਲ, ਮੈਨੂੰ ਸੈਂਟਰ ਭਰਤੀ ਕਰਾ ਦੇ, ਮੇਰਾ ਖਹਿੜਾ ਛਡਾ ਦੇ ਬਾਬਾ ਨਸ਼ੇ ਤੋਂ, ਮੈਨੂੰ ਸੈਂਟਰ ਲੈ ਕੇ ਜਾ। ਚੱਲ ਚੱਲ ਬਾਬਾ ਸੈਂਟਰ ਚੱਲ। ਬੇਟਾ ਨਾਟਕ ਹੋ ਗਿਆ ਖਤਮ। ਜਿਹੜਾ ਤੁਸੀਂ ਇਹ ਸੀਨ ਦੇਖਿਆ ਨਾ, ਦ੍ਰਿਸ਼ ਦੇਖਿਆ, ਇਹ ਸੀਨ ਇਹ ਦ੍ਰਿਸ਼ ਸਾਡੇ ਪਿੰਡ ਸੱਚੀ ਘਟਨਾ ਪੁੱਤ ਹੋਏ। ਇਹ ਹੈਪੀ ਜਿਹੜਾ, ਇਹ ਮੇਰੇ ਤਾਏ ਦਾ ਮੁੰਡਾ। ਪਰ ਬੇਟਾ ਮੈਂ ਤੁਹਾਡੇ ਮੂਹਰੇ ਹੱਥ ਜੋੜਦਾ ਰਿਹਾ, ਮੂਹਰੇ ਬੇਨਤੀ ਕਰ ਰਿਹਾ ਕਿ ਜੋ ਗਲਤੀਆਂ ਹੈਪੀ ਨੇ ਕੀਤੀਆਂ ਆਪਾਂ ਉਹ ਨਹੀਂ ਕਰਨੀਆਂ। ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਤੇ ਅਸੀਂ ਨਸ਼ੇ ਤੋਂ ਇੰਨਾ ਦੂਰ ਰਵਾਂਗੇ ਜਿਵੇਂ ਆਹ ਧਰਤੀ ਆ, ਉੱਪਰ ਕੀ ਆ? ਕੀ ਉਹਦਾ ਟਾਹਲੀ। ਟਾਹਲੀ ਕਿੱਥੇ ਤੂੰ? ਟਾਹਲੀ ਨਹੀਂ, ਹੋਰ ਕੋਈ ਗੱਲ। ਸੋ ਬੇਟਾ ਆਪਾਂ ਪੰਜਾਬੀ ਆ, ਕੌਣ ਆ ਆਪਾਂ? ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ ਕਿਹਨਾਂ ਦੇ? ਆਪਾਂ ਹਰੀ ਸਿੰਘ ਨਲੂਏ ਦੇ ਵਾਰਸਾਂ ਕਿਹਦੇ? ਆਪਾਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਆਪਾਂ ਕਰਤਾਰ ਸਿੰਘ ਸਰਾਭੇ ਦੇ ਵਾਰਸਾਂ, ਆਪਾਂ ਸਾਡੇ ਸੰਤ ਰਾਮ ਉਦਾਸੀ ਜੀ ਦੇ ਵਾਰਸਾਂ ਹੈਗੇ ਨਾ। ਤੁਸੀਂ ਵਾਰਸ ਉਹਨਾਂ ਉਹਨਾਂ ਬਾਰੇ ਜਾਣਦੇ ਹੋ ਨਾ? ਉਹਨਾਂ ਦਾ ਨਾਮ ਪੂਰੇ ਵਰਲਡ 'ਚ ਹੈ ਨਾ। ਫਿਰ ਤੁਸੀਂ ਵੀ ਇੰਨੀ ਪੜ੍ਹਾਈ ਕਰੋ ਵੀ ਜਿਵੇਂ ਉਹਨਾਂ ਦਾ ਨਾਂ ਤੁਹਾਡਾ ਵੀ ਨਾਮ ਨਾ ਉੱਚਾ ਹੋਵੇ। ਕਰੋਗੇ ਨਾ ਉੱਚਾ? ਸੋ ਮਾਰੋ ਤਾੜੀ ਯਾਰ, ਤਾਂ ਬਹੁਤ ਆ। Thank you.